ਗੜਸ਼ੰਕਰ ਦੇ ਪਿੰਡ ਸੈਲਾ ਕਲਾਂ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਥੇ ਇੱਕ ਕਲਯੁਗੀ ਨੂੰਹ ਨੇ ਆਪਣੇ ਸਹੁਰੇ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਆਰੋਪੀ ਨੂੰਹ ਕਿਸੇ ਗੱਲ ਨੂੰ ਲੈ ਕੇ ਆਪਣੇ ਬੱਚੇ ਨੂੰ ਕੁੱਟ ਰਹੀ ਸੀ, ਜਿਸ ਨੂੰ ਜਦੋਂ ਸੱਸ ਨੇ ਰੋਕਿਆ ਤਾਂ ਬੱਚੇ ਦੀ ਕੁੱਟਮਾਰ ਕਰ ਰਹੀ ਨੂੰਹ ਨੇ ਉਲਟਾ ਸੱਸ ਨਾਲ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਬਚਾਉਣ ਆਏ ਸਹੁਰੇ ਨਾਲ ਵੀ ਉਸਨੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਗੱਲ ਕਾਕੇ ਪਿੱਛੇ, ਛੋਟੇ ਪਿੱਛੇ ਬਸ। ਉਹਨੂੰ ਜੇ ਅਸੀਂ ਕਹਿ ਦਈਏ ਵੀ ਨਾ ਕੁੱਟ, ਇੰਨੇ ਤੇ ਸਾਡੇ ਨਾਲ ਬਸ ਕੁੱਟਮਾਰ ਕਰਦੀ ਸੀ। ਮੈਨੂੰ ਉਸੇ ਵੇਲੇ ਫੜ ਲਿਆ ਦਬਾ ਸੱਟ ਸਿੱਟ ਕੇ ਥੱਲੇ, ਉਹ ਤਾਂ ਬਾਹਰ ਸੀਗੇ, ਮੈਨੂੰ ਛਡਾਣ ਆਏ, ਉਹਨੂੰ ਵੀ ਥੱਲੇ ਸਿੱਟ ਲਿਆ। ਸਿੱਟ ਕੇ ਏਦਾਂ ਅੱਡੀਆਂ ਨਾਲ ਉਹਦੇ ਦਿਲ ਦੇ ਉੱਪਰ ਮਾਰੀਆਂ, ਉਸੇ ਵੇਲੇ ਮੁੱਕ ਗਿਆ, ਉਸੇ ਵੇਲੇ ਮੁੱਕ ਗਿਆ। ਮੁੜ ਕੇ ਬੋਲਿਆ ਹੀ ਨਹੀਂ।
ਕੀ ਨਾਂ ਸੀ ਉਹਦਾ?
ਸੋਹਣ ਸਿੰਘ।
ਬਿਮਾਰ ਸੀ ਪਹਿਲਾਂ ਵੀ?
ਨਾ, ਉਹਦਾ ਦਵਾਈ ਚੱਲਦੀ ਸੀ, ਪਰ ਸੋਹਣ ਠੀਕ ਸੀ, ਠੀਕ ਸੀ ਐਨ।
ਮੇਰਾ ਨਾਮ ਮਨਜੀਤ ਕੌਰ।
ਕੀ ਗੱਲ ਹੋਈ ਇਹ?
ਗੱਲ ਤੰਗ ਬਹੁਤ ਕਰਦੀ ਸੀਗੀ। 2 ਸਾਲ ਹੋਏ ਸੀ ਵਿਆਹ ਨੂੰ। ਅਸੀਂ ਇਹ ਦੋਨੋਂ ਮੇਰੇ ਮਾਂ ਪਿਓ ਸਿਆਣੇ ਆ, ਇਹਨਾਂ ਨੂੰ ਤੰਗ ਬਹੁਤ ਕਰਦੀ ਸੀਗੀ। ਨਿੱਕੀ ਨਿੱਕੀ ਗੱਲ ਤੇ ਝਗੜਾ ਕਰੀ ਜਾਣਾ, ਕੁੱਟਣ ਮਾਰਨ ਪੈਂਦੀ ਸੀ। ਅਸੀਂ ਅੱਗੇ ਵੀ ਕਹਿਣਾ ਵੀ ਚੱਲ ਇਹਨੂੰ ਕਿਤੇ ਇਹਨਾਂ ਨੂੰ ਤੁਹਾਨੂੰ ਕੁਝ ਕਰੇ, ਸੱਟ ਸੁੱਟ ਨਾ ਲਾ ਦੇਵੇ, ਤੁਹਾਨੂੰ ਚੱਕੂਗਾ ਕੌਣ, ਸਿਆਣੇ ਆ। ਤਾਂ ਉਹਨੇ ਕੋਈ ਸ਼ੱਕ ਨਹੀਂ ਛੱਡੀ। ਅਸੀਂ ਸਵੇਰੇ ਮੈਨੂੰ ਫੋਨ ਆਇਆ, ਮੈਂ ਕਿਹਾ ਡੈਡੀ, ਕਹਿੰਦੇ ਬੋਲਦੀ ਆ। ਮੈਂ ਕਿਹਾ ਤੁਸੀਂ ਨਾ ਬੋਲਿਓ, ਮੈਂ ਇਹੀ ਗੱਲ ਕਹੀ, ਮੈਂ ਕਿਹਾ ਡੈਡੀ ਤੁਸੀਂ ਨਾ ਬੋਲਿਓ, ਕੋਈ ਗੱਲ ਨਹੀਂ, ਬੋਲ ਲੈਣ ਦਿਓ। ਸਾਨੂੰ ਇਹ ਥੋੜੀ ਪਤਾ ਸੀ ਕਿ ਸਾਡੇ ਡੈਡੀ ਨੂੰ ਮਾਰ ਦੇਣਾ। ਘਰ ਕੋਈ ਹੋਰ ਹੈ ਵੀ ਨਹੀਂ, ਦੋਏ ਜਣੇ ਆ ਇਹ। ਲੈ ਕੇ ਘੜੀਸ ਕੇ ਲੈ ਗਈ ਮੇਰੀ ਮਾਂ ਨੂੰ। ਮੇਰਾ ਡੈਡੀ ਬਾਹਰ ਬੈਠਾ ਸੀਗਾ, ਉਹ ਛਡਾਣ ਆਇਆ, ਬਸ ਦੋਹਾਂ ਨੂੰ ਢਾਹ ਲਿਆ, ਢਾਹ ਕੇ ਐਨਾ ਐਨਾ ਕੁੱਟਿਆ ਉਹਨੂੰ, ਬਸ ਉਹ ਬੋਲਿਆ ਹੀ ਨਹੀਂ ਮੁੜ ਕੇ, ਹੈ ਹੀ ਨਾ ਸੀ ਉਹਦੇ ਵਿੱਚ, ਕੁਛ ਨਹੀਂ ਸੀਗਾ ਉਹਦੇ ਵਿੱਚ, ਕੁਛ ਨਹੀਂ ਰਿਹਾ। ਉਸ ਵੇਲੇ ਲੈ ਕੇ ਗਏ ਆ, ਉੱਥੇ ਡੈੱਡ ਕਰ ਦਿੱਤਾ ਉਹਨਾਂ ਨੇ, ਕਰਾਰ ਦੇ ਦਿੱਤਾ। ਜਦੋਂ ਉਸ ਤੋਂ ਬਾਅਦ ਅਸੀਂ ਆਏ ਵੀ ਆ, ਡੈਡੀ ਮੇਰਾ ਆਇਆ ਸੀ, ਉਸ ਤੋਂ ਬਾਅਦ ਆਈਆਂ, ਆ ਕੇ ਦੋਹਾਂ ਹੱਥ ਨਾਲ ਸ਼ੀਸ਼ਾ ਭੰਨ ਕੇ, ਸ਼ੀਸ਼ਾ ਹੱਥ ਵਿੱਚ ਫੜ ਕੇ ਕਹਿੰਦੀ ਤੁਹਾਨੂੰ ਮਾਰ ਦੇਣਾ ਚਾਹੇ ਮੈਂ ਮਰ ਜਾਣਾ। ਉਸ ਵੇਲੇ ਵੀ ਇਹੀ ਕੁਛ ਕੀਤਾ, ਸਾਰਾ ਪਿੰਡ ਖੜਾ ਸੀ ਉਸ ਵੇਲੇ।
ਬਹੂ ਦੇ ਜਿਹੜੇ ਹਸਬੈਂਡ ਹੈ, ਬਾਹਰ ਰਹਿੰਦੇ ਜੀ?
ਹਾਂਜੀ, ਉਹ ਗ੍ਰੀਸ ਵਿੱਚ ਰਹਿੰਦਾ ਸਾਡਾ ਭਰਾ ਰਵਿੰਦਰ।
ਉਹਨਾਂ ਨੂੰ ਪਤਾ ਹੈ ਵੈਸੇ ਰੋਜ਼ ਇਦਾਂ ਹੁੰਦਾ?
ਹਾਂਜੀ, ਪਤਾ ਹੈ ਉਹਨਾਂ ਨੂੰ। ਥੋੜਾ ਜਿਹਾ ਪਹਿਲਾਂ ਮੁੰਡੇ ਪਿੱਛੇ ਲੜਾਈ ਹੁੰਦੀ ਸੀ, ਜਦੋਂ ਵੀ ਹੁੰਦੀ ਸੀਗੀ। ਸਾਡੇ ਡੈਡੀ ਨੇ ਕਹਿਣਾ ਵੀ ਤੂੰ ਮੁੰਡੇ ਨਾ ਕੁੱਟ, ਜਦੋਂ ਖਿੱਝ ਜਾਂਦੀ ਸੀ ਉੱਦੇ ਖਿਜੀ ਰਹਿੰਦੀ ਹੁੰਦੀ ਸੀ, ਕੁੱਟਦੀ ਰਹਿੰਦੀ ਹੁੰਦੀ ਸੀ ਮੁੰਡੇ ਨੂੰ।
ਦੱਸੋ ਵੀ 1.5 ਸਾਲ ਦਾ ਕਾਕਾ।
1.5 ਸਾਲ ਦਾ ਕਾਕਾ ਆ।
ਕਹਿੰਦੀ ਮੈਂ ਮਾਰ ਦੇਣਾ ਇਹਨੂੰ ਵੀ।
ਇਹਨੂੰ ਵੀ ਕਹਿੰਦੀ ਮਾਰ ਦੇਣਾ ਆ।
ਤੇ ਹੁਣ ਡੈਥ ਹੋ ਗਈ ਜੀ ਇਹਨਾਂ ਦੀ, ਕਿੰਨੀ ਉਮਰ ਸੀ ਇਹਨਾਂ ਦੀ?
ਡੈਡੀ ਮੇਰੇ ਦੀ 75 ਕੁ ਸਾਲ ਦੇ ਕਰੀਬ ਸੀਗੇ। ਹਾਂਜੀ, ਸਿਆਣੇ ਸੀਗੇ। ਹੁਣ ਨਹੀਂ, ਬਿਮਾਰ ਵੀ ਸੀ, ਉੱਦਾਂ ਤਾਂ ਠੀਕ ਸੀ, ਦਵਾਈਆਂ ਚੱਲਦੀਆਂ ਸੀ।
ਬਿਮਾਰ ਰਹਿੰਦੇ ਸੀਗੇ ਜੀ?
ਸਿਆਣਿਆਂ ਦੀ ਹੁਣ ਸਾਰਿਆਂ ਦੀਆਂ ਚੱਲਦੀਆਂ ਦਵਾਈਆਂ ਤਾਂ।
ਹਾਂਜੀ, ਸਾਰੇ ਨੂੰ ਲੈਣੀਆਂ ਪੈਂਦੀਆਂ ਆ, ਪਰ ਉਹ ਤਾਂ ਘੜੀ 'ਚ ਮਾਰ ਕੇ ਮੁਕਾ ਕੇ ਕੰਮ ਨਿਬੇੜਤਾ। ਮਾਂ ਸਾਡੀ ਬਚ ਕੇ ਖਰੇ ਇਹਨੂੰ ਨਹੀਂ ਕਿਤੇ ਮਾਰਤਾ ਉਹਨੇ।
ਤੁਸੀਂ ਕੀ ਚਾਹਨੇ ਹੁਣ?
ਅਸੀਂ ਇਨਸਾਫ ਚਾਹੁੰਦੇ ਆ, ਸਾਡੇ ਡੈਡੀ ਦਾ ਇਨਸਾਫ ਜ਼ਰੂਰ ਹੋਣਾ ਚਾਹੀਦਾ ਆ। ਹੈ ਮੇਰੇ ਪੇਰਾ ਇਨਸਾਫ ਮੈਨੂੰ ਮਿਲਣਾ ਚਾਹੀਦਾ ਆ। ਹਾਂ, ਬਸ ਸਾਨੂੰ ਇਨਸਾਫ ਦਿਓ। ਪ੍ਰਸ਼ਾਸਨ ਅੱਗੇ ਇਹੀ ਸਾਡੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਉਧਰ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਅੱਜ ਇਹਨਾਂ ਦੀ ਆਪਸ ਵਿੱਚ ਇਹਨਾਂ ਨੇ ਪਰਿਵਾਰ ਦੀ ਕਾਫੀ ਟਾਈਮ ਤੋਂ ਲੜਾਈ ਰਹਿੰਦੀ ਆ ਤੇ ਅੱਜ ਇਹਨਾਂ ਦਾ 10 ਕੁ ਵਜੇ ਝਗੜਾ ਹੋਇਆ ਆਪਸ ਵਿੱਚ ਨੂੰਹ ਸੱਸ ਅਤੇ ਸਹੁਰੇ ਦਾ, ਜਿਹੜਾ ਇਹਨਾਂ ਦੇ ਆਪਸ ਵਿੱਚ ਕੁੱਟ ਕੁਟਾਪਾ ਹੋਇਆ, ਜਿਹੜਾ ਉਹਦੀ ਨੂੰਹ ਨੇ ਉਹਦੀ ਸੱਸ ਦੇ ਪਹਿਲਾਂ ਵਾਲ ਫੜੇ ਹੋਏ ਸੀਗੇ ਅਤੇ ਉਹਨੂੰ ਕੁੱਟ ਰਹੀ ਸੀਗੀ। ਉਸ ਤੋਂ ਬਾਅਦ ਜਿਹੜਾ ਉਹਦਾ ਸਹੁਰਾ ਛੁਡਾਉਣ ਲੱਗਾ ਤਾਂ ਉਹਨੇ ਉਹਦੇ ਢਿੱਡ 'ਚ ਲੱਤਾਂ ਮਾਰੀਆਂ। ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਿਆ। ਇਹਨੂੰ ਹਸਪਤਾਲ ਲੈ ਕੇ ਗਏ ਸੀਗੇ ਭਗਤ ਹਰੀ ਸਿੰਘ ਚੈਰੀਟੇਬਲ ਹਰਦਿਆਲ, ਜਿੱਥੇ ਡਾਕਟਰ ਨੂੰ ਮਰਿਆ ਘੋਸ਼ਿਤ ਕੀਤਾ, ਜਿਹਦੀ ਲਾਸ਼ ਇੱਥੇ ਉਹਨੂੰ ਘਰ ਲਿਆਂਦੀ ਸੀਗੀ। ਜੋ ਸਾਨੂੰ ਇਹਨੀ ਇਨਫੋਰਮੇਸ਼ਨ ਦਿੱਤੀ, ਅਸੀਂ ਮੌਕੇ 'ਤੇ ਆਏ ਹਾਂ। ਜੋ ਇਹਨਾਂ ਦੇ ਬਿਆਨ ਲਏ ਜਾ ਰਹੇ, ਜੋ ਬਿਆਨਾਂ ਮੁਤਾਬਕ ਜੋ ਕਾਰਵਾਈ ਹੋਊਗੀ ਕੀਤੀ ਜਾਊਗੀ।
ਸਰ, ਗ੍ਰਿਫਤਾਰ ਵੀ ਹੋਏਗੀ?
ਹਜੇ ਗ੍ਰਿਫਤਾਰੀ ਕੋਈ ਨਹੀਂ ਜੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।